ਜੀ, ਪਹਿਲਾਂ ਤੇ ਜਿੰਨੀਆਂ ਵੀ ਐਨਜੀਓ ਐਨਜੀਓ ਚੱਲ ਰਹੀਆਂ ਨੇ ਪੂਰੇ ਪੰਜਾਬ 'ਚ ਜਾਂ ਯੂਨੀਵਰਸ ਦੇ ਵਿੱਚ ਵੀ, ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ, ਐਨਜੀਓ ਸਾਡੀਆਂ ਵੀ ਹੈ ਨੇ, ਬਟ ਕੁਛ ਇਹਨਾਂ ਤੋਂ ਹੀ ਸਿੱਖ ਲਓ। ਇੰਨੀ ਛੋਟੀ ਉਮਰ ਦੇ ਵਿੱਚ ਨਵਾਂ ਸਾਲ ਆ, ਬੰਦਾ ਆਪਣੇ ਪਰਿਵਾਰ ਨਾਲ ਇੱਥੇ ਜਾਂਦਾ ਹੈ, ਧਰਮ ਧਰਮਿਕ ਸਥਾਨ ਤੇ ਜਾਂਦਾ ਹੈ, ਬਟ ਇਹਨਾਂ ਨੇ ਐਨਜੀਓ ਲਾਈ, ਇਹਨਾਂ ਨੇ ਕੈਂਪ ਲਾਇਆ, ਬਲੱਡ ਡੋਨੇਸ਼ਨ ਕੈਂਪ ਲਾਇਆ। ਫਿਰ ਸਾਡਾ ਭਰਾ ਹੈ ਪ੍ਰਿੰਸ ਮਲੇਸ਼ੀਆ ਤੋਂ, ਉਹਨਾਂ ਨੇ ਇੱਥੇ ਲੰਗਰ ਦੀ ਸੇਵਾ ਲਾਈ ਹੈ, ਰਾਸ਼ਨ ਦੀ, ਆਟੇ ਦੀ ਤੇ ਕੁਝ ਕੰਬਲਾਂ ਦੀ। ਬਟ ਉਹੀ ਹੈ, ਮੇਰੇ ਭਰਾ ਵਿਕਾਸ ਦੀ ਏਮ ਬਹੁਤ ਵੱਡੀ ਹੈ। ਉਹਨਾਂ ਨੂੰ ਸਿਰਫ ਇਹ ਆ, ਮੈਂ ਆਪਣੀ ਮਾਂ ਦਾ ਨਾਮ ਜਿਹੜਾ ਵਾ ਰਹਿੰਦੀ ਦੁਨੀਆ ਤੱਕ ਰੱਖਣਾ ਚਾਹੁੰਦਾ, ਔਰ ਅਸੀਂ ਸਾਰੇ ਉਹਦੇ ਨਾਲ, ਇਹਨਾਂ ਨਾਲ ਆ, ਸਾਡੀ ਪੂਰੀ ਟੀਮ ਇਹਨਾਂ ਨਾਲ ਆ, ਸਾਡਾ ਪਰਿਵਾਰ, ਸਰਦਾਰ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, ਸਾਰੇ ਪਰਿਵਾਰ ਆਪਾਂ ਨਾਲ ਆ। ਔਰ ਉਹਦੇ ਨਾਲ ਨਾਲ ਜੋ ਇਹਨਾਂ ਦਾ ਵਿਜ਼ਨ ਹੈ, ਵਿਊ ਆ, ਉਹਦੇ ਵਿੱਚ ਅਸੀਂ।